ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਤੁਸੀਂ ਠੀਕ ਠਾਕ ਹੀ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਫਿਰ ਦਿਖਾਉਣ ਜਾ ਰਹੇ ਹਾਂ। ਤੁਸੀਂ ਹੁਣ ਇਸ ਚੀਜ਼ ਨੂੰ ਆਪ ਦੇਖੋ, ਇਹ ਵੀ ਪੁਰਾਤਨ ਸਮੇਂ ਦੀ ਇੱਕ ਚੀਜ਼ ਸੀਗੀ। ਇਹਨੂੰ ਆਪਾਂ ਕਹਿੰਦੇ ਹੁੰਦੇ ਸੀ ਕਾੜ੍ਹਨੀ ਧੋਣ ਵਾਲੀ ਖੁਰਚਣੀ। ਖੁਰਚਣੀ ਇਹਨੂੰ ਕਹਿੰਦੇ ਹੁੰਦੇ ਸੀ ਆਪਾਂ, ਕਾੜ੍ਹਨੀ ਧੋਣ ਵਾਲੀ। ਇਹਦੇ ਨਾਲ ਜਿਹੜਾ ਮਤਲਬ ਆਪਾਂ ਕਾੜ੍ਹਨੀ ਦੇ ਵਿੱਚ ਦੁੱਧ ਧਰਦੇ ਸੀਗੇ ਗਰਮ, ਇਹਨਾਂ ਕਾੜ੍ਹਨੀਆਂ ਦੇ ਵਿੱਚ ਦੁੱਧ ਗਰਮ ਧਰਿਆ ਜਾਂਦਾ ਸੀ। ਅਤੇ ਇਹ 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 ਇਹਨੂੰ ਜਦੋਂ ਮਤਲਬ ਸ਼ਾਮ ਨੂੰ ਕਾੜ੍ਹਨੀ 'ਚ ਦੁੱਧ ਵਧਾਉਂਦੇ ਸੀਗੇ ਜਮਾਉਣ ਵਾਸਤੇ ਮਲਾਈ ਲਾਹ ਕੇ, ਅਤੇ ਉਹ ਹੇਠੇ ਵਾਲਾ ਦੁੱਧ ਸੀ ਜਿਹੜਾ ਉਹ ਸਾਰਿਆਂ ਨੂੰ ਪੀਣ ਨੂੰ ਵੀ ਦੇ ਦਿੱਤਾ ਜਾਂਦਾ ਸੀ। ਉਹ ਕਾੜ੍ਹਨੀ ਮਤਲਬ ਉਹ ਰਿੜਕਣੇ ਦੇ ਵਿੱਚ ਵੀ ਪਾਇਆ ਜਾਂਦਾ ਸੀਗਾ, ਜਿਹਦੇ ਵਿੱਚ ਆਪਾਂ ਲੱਸੀ ਬਣਾਉਂਦੇ ਹਾਂ, ਰਿੜਕਣਾ ਚਾਟੀ ਜਿਹਨੂੰ ਕਹਿ ਦਿੰਦੇ ਆ, ਅਤੇ ਉਹਦੇ ਵਿੱਚ ਪਾਇਆ ਜਾਂਦਾ ਸੀ। ਅਤੇ ਉਹ ਬਾਅਦ ਵਿੱਚ ਜਿਹੜੀ ਇਹਨੂੰ ਮਲਾਈ ਲੱਗੀ ਹੁੰਦੀ ਸੀਗੀ ਇਹਦੇ ਵਿੱਚ ਇੱਥੇ ਹੇਠਾਂ ਥੱਲੇ, ਇਹਨੂੰ ਇਹਦੇ ਨਾਲ ਖੁਰਚ ਕੇ ਸਾਫ਼ ਕੀਤਾ ਜਾਂਦਾ ਸੀਗਾ ਅਤੇ ਇਹਨੂੰ ਖੁਰਚਣੀ ਕਿਹਾ ਜਾਂਦਾ ਸੀਗਾ। ਅਤੇ ਉਦੋਂ ਕਹਾਵਤ ਇਹ ਵੀ ਹੁੰਦੀ ਸੀ ਵੀ ਜਿਹੜਾ ਆਹ ਖੁਰਚਣੀ 'ਤੇ ਥੱਲਿਓਂ ਖਾਂਦਾ ਮਲਾਈ ਲਾਹ ਕੇ ਕਾੜ੍ਹਨੀ ਦਿਓ, ਅਤੇ ਵੀ ਉਹਦੇ ਵਿਆਹ ਵਾਲੇ ਦਿਨ ਮੀਂਹ ਪੈਂਦਾ ਏ, ਵੀ ਇਹਨੇ ਬਾਹਲੀ ਖਾਧੀ ਹੋਊਗੀ ਜੇ ਮੀਂਹ ਆ ਜਾਂਦਾ। ਮੀਂਹ ਤਾਂ ਅਚਾਨਕ ਹੀ ਆ, ਕੁਦਰਤੀ ਤੌਰ 'ਤੇ ਹੀ ਆਉਣਾ ਹੁੰਦਾ ਮੀਂਹ ਤਾਂ। ਅਤੇ ਜੇ ਕਿਸੇ ਦੇ ਵਿਆਹ ਵੇਲੇ ਮੀਂਹ ਆ ਜਾਂਦਾ, ਕਹਿੰਦੇ ਇਹਨੇ ਤਾਂ ਘਰੋੜੀ ਲਾਹ ਲਾਹ ਕੇ ਥੱਲਿਓਂ ਖਾਧੀ ਹੋਊਗੀ ਹੈ ਨਾ ਕਾੜ੍ਹਨੀ ਦਿਓ। ਅਤੇ ਇੱਦਾਂ ਕਰਕੇ ਵੀ ਇਹ ਕਾੜ੍ਹਨੀ ਦਾ ਹੈਗਾ ਇਹ ਖੁਰਚਣੀ। ਅਤੇ ਖੁਰਚਣੀ ਇਸ ਇਹਨਾਂ ਕਾੜ੍ਹਨੀਆਂ ਦੇ ਵਿੱਚ ਦੁੱਧ ਧਰਦੇ ਸੀ ਆਪਾਂ ਆਮ ਹੀ। ਆਪਾਂ ਤਾਂ ਹੁਣ ਵੀ ਕਿਤੇ ਨਾ ਕਿਤੇ ਧਰ ਲੈਂਦੇ ਹੈਗੇ ਹਾਂ, ਅਤੇ ਜ਼ਿਆਦਾਤਰ ਆਪਾਂ ਧਰ ਲੈਂਦੇ ਹੈਗੇ ਹਾਂ, ਅਤੇ ਬਾਅਦ 'ਚੋਂ ਕਈ ਵਾਰੀ ਵੀ ਘੱਟ ਜਾਂਦਾ, ਨਹੀਂ ਵੀ ਧਰਦੇ ਗੇ ਹੈ ਨਾ। ਅਤੇ ਆਹ ਇਹਦਾ ਹੈਗਾ ਇਹ ਕੀ ਕਹਿੰਦੇ ਹੁੰਦੇ ਆਪਣਾ ਚਾਪੜ, ਇਹਨੂੰ ਚਾਪੜ ਕਿਹਾ ਜਾਂਦਾ ਆ, ਇਹਦਾ ਚਾਪੜ ਆ ਅਤੇ ਵਰਤ ਲਈਦਾ, ਇਹ ਹਲੇ ਵੀ ਵਰਤਦੇ ਹਾਂ ਆਪਾਂ। ਇਹ ਨਹੀਂ ਹੈਗਾ ਗਾ ਵੀ ਆਪਾਂ ਜੇ ਵੀ ਵਿਸਾਰਤੀ ਹੈਗੀ ਇਹ ਚੀਜ਼ ਵੀ ਸਮੇਂ ਦੇ ਨਾਲ, ਅਤੇ ਕਈ ਘਰਾਂ ਦੇ ਵਿੱਚ ਨਹੀਂ ਵੀ ਵਰਤਦੇ ਗੇ, ਪਰ ਆਪਾਂ ਵਰਤਦੇ ਹੈਗੇ ਹਾਂ। ਅਤੇ ਇਹ ਹੈਗੇ ਆ ਚਾਪੜ, ਅਤੇ ਇਹ ਚਾਪੜ ਆ ਅਤੇ ਇਹ ਕਾੜ੍ਹਨੀ ਆ। ਅਤੇ ਪੁਰਾਤਨ ਸਮੇਂ ਦੇ ਵਿੱਚ ਇਹਦੇ ਵਿੱਚ ਦੁੱਧ ਲੋਕ ਧਰਦੇ ਸੀ ਆਮ ਹੀ ਘਰਾਂ ਦੇ ਵਿੱਚ, ਘਰ ਘਰ ਹਾਰੇ ਦੇ ਵਿੱਚ, ਇਹ ਕਾੜ੍ਹਨੀ ਦੇ ਵਿੱਚ ਵੇਲੇ ਨਾਲ ਹੀ ਗੋਹੇ ਪਾ ਕੇ ਦੁੱਧ ਕੱਢਣਾ ਧਰ ਦਿੱਤਾ ਜਾਂਦਾ ਸੀਗਾ ਅਤੇ ਦੁੱਧ ਸ਼ਾਮ ਤੱਕ ਕੱਢ ਕੱਢ ਕੇ ਵਧੀਆ ਹੋ ਜਾਂਦਾ ਸੀ। ਜੇ ਕੋਈ ਦਿਨੇ ਗੈਸਟ ਆ ਜਾਂਦਾ ਸੀਗਾ, ਰਿਸ਼ਤੇਦਾਰ ਭੈਣ ਭਰਾ, ਕਈ ਵਾਰੀ ਉਹ ਚਾਹ ਨਹੀਂ ਪੀਣ ਦਾ ਚਾਹਵਾਨ ਹੁੰਦਾ ਸੀ, ਤਾਂ ਉਹਨੂੰ ਕਾੜ੍ਹਨੀ ਦੇ ਵਿੱਚੋਂ ਦੁੱਧ ਲਾਹ ਕੇ ਪਿਆਇਆ ਜਾਂਦਾ ਸੀਗਾ। ਗਰਮ ਗਰਮ ਦੁੱਧ ਕਾੜ੍ਹਨੀ ਦੇ ਵਿੱਚ ਹੁੰਦਾ ਸੀਗਾ ਅਤੇ ਬੀਬੀਆਂ ਨੇ ਲਾਹ ਕੇ ਮਲਾਈ ਮਾੜੀ ਸਾਈਡ 'ਤੇ ਕਰ ਦੇਣੀ ਅਤੇ ਲਾਹ ਕੇ ਬੀਬੀਆਂ ਨੇ ਇਹ ਦੁੱਧ ਰਿਸ਼ਤੇਦਾਰ ਨੂੰ, ਉਦੋਂ ਤਾਂ ਬਾਟੀਆਂ ਨਾਲ, ਕੌਲਿਆਂ ਨਾਲ, ਕੱਪਾਂ ਨਾਲ ਪੀਂਦੇ ਸੀਗੇ। ਹੁਣ ਹੀ ਕੱਪੀਆਂ ਚੱਲ ਪਈਆਂ ਨਿੱਕੀਆਂ ਨਿੱਕੀਆਂ ਚੂਚੀਆਂ ਜਿਹੀਆਂ। ਅਤੇ ਜੇ ਤੁਹਾਨੂੰ ਆਪਣਾ ਇਹ ਉਪਰਾਲਾ ਵਧੀਆ ਲੱਗਦਾ ਹੈ, ਜੇ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਨਾਲ ਪੁਰਾਣੀਆਂ ਨਾਲ ਜੋੜ ਕੇ ਰੱਖਣਾ, ਅਤੇ ਫਿਰ ਤੁਸੀਂ ਆਪਣੀ ਵੀਡੀਓ ਨੂੰ ਦੇਖਿਆ ਕਰੋ ਵੱਧ ਤੋਂ ਵੱਧ। ਅਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਬਹੁਤ ਹੀ ਮੈਨੂੰ ਸਹਿਯੋਗ ਦਿੱਤਾ ਹੈ ਮੇਰਾ, ਮਤਲਬ ਕਿ ਸਬਸਕ੍ਰਾਈਬਰ ਵਧਾਏ ਆ, ਬਹੁਤ ਬਣਾਤੇ ਹੈਗੇ ਆ। Thank you ਸਾਰਿਆਂ ਦਾ ਧੰਨਵਾਦ। ਪਰ ਵੀਡੀਓ ਨੂੰ ਵੀ ਦੇਖਿਆ ਕਰੋ, ਵੀਡੀਓ ਦੇ ਵਿੱਚ ਕੁਛ ਐਸਾ ਨਹੀਂ ਹੁੰਦਾ ਗਾ, ਵਧੀਆ ਵੀਡੀਓ ਹੁੰਦੀ ਆ ਅਤੇ ਪਲੀਜ਼ ਵੀਡੀਓ ਨੂੰ ਵੀ ਦੇਖਿਆ ਕਰੋ। ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿੰਨੀ ਵੀਡੀਓ ਦੇਖੋਗੇ ਮੈਨੂੰ ਵੀ ਫਾਇਦਾ ਉਹਦੇ ਵਿੱਚ, ਤੁਹਾਨੂੰ ਵੀ ਕੋਈ ਜਾਣਕਾਰੀ ਮਿਲੂਗੀ। ਕੁਛ ਗਲਤ ਤਾਂ ਉਹਦੇ ਵਿੱਚ ਆਪਾਂ ਕੁਛ ਨਹੀਂ ਕਰਦੇ ਗੇ ਅਤੇ ਇੱਦਾਂ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਦੇਖਿਆ ਕਰੋ ਵੱਧ ਤੋਂ ਵੱਧ। ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।